ਹਾਂਜੀ, ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਵਧੀਆ, ਠੀਕ ਠਾਕ।
ਹੋਰ ਚੜ੍ਹਦੀ ਕਲਾ?
ਕਿਰਪਾ, ਤੁਸੀਂ ਸੁਣਾਓ?
ਬਾ ਵਧੀਆ ਵਧੀਆ, ਕਿਰਪਾ ਸਤਿਗੁਰਾਂ ਦੀ।
ਕੀ ਦੇਖ ਰਹੇ ਹੋ?
ਕੁਛ ਨਹੀਂ, ਬਸ ਆਹੀ ਨਵੀਆਂ ਨਵੀਆਂ ਰੋਜ਼ ਪੰਥ ਪ੍ਰਾਪਤੀਆਂ ਦੀਆਂ ਗੱਲਾਂ।
ਪੰਥ ਤੋਂ ਮੈਨੂੰ ਚੇਤਾ ਆਇਆ, ਇੱਕ ਤੋਂ ਹੀ ਮੈਂ ਤੁਹਾਡੀਆਂ ਕਈ ਵੀਡੀਓ ਵੇਖੀਆਂ, ਉਹਦੇ ਤੁਸੀਂ ਕਹਿੰਦੇ ਡਿਜੀਟਲ ਪੰਥ।
ਹਾਂ। ਹਾਂ।
ਡਿਜੀਟਲ ਪੰਥ ਦਾ ਕੀ ਮਤਲਬ?
ਡਿਜੀਟਲ ਪੰਥ ਪੁੱਤ ਐਵੇਂ ਆ ਵੀ ਆਪਣੇ ਕੋਲ ਸੀ ਪਹਿਲਾਂ ਖਾਲਸਾ ਪੰਥ, ਜਿਹੜਾ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਸਾਜਿਆ।
ਹਾਂ, ਹੂੰ
ਵੈਸੇ ਤਾਂ ਆਪਾਂ ਸ਼ਬਦੀ ਤੌਰ ਤੇ ਤਾਂ ਸਿੱਖ ਕੌਮ ਕਹਿ ਦਿੰਦੇ ਆ, ਪਰ ਜਿਹੜੇ ਕੋਈ ਸੰਤ ਮਹਾਂਪੁਰਸ਼ ਜਿਨ੍ਹਾਂ ਦੀ ਕੋਈ ਜਿਨ੍ਹਾਂ ਨੇ ਇਸ ਚੀਜ਼ ਦੀ ਖੋਜ ਕੀਤੀ, ਕਹਿੰਦੇ ਕੌਮਾਂ ਤਾਂ ਬਥੇਰੀਆਂ ਹੁੰਦੀਆਂ, ਪਰ ਇਹ ਵੀ ਇੱਕ ਸਿੱਖ ਪੰਥ ਕਿਹਾ ਕਰੋ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਵੀ ਕਿਹਾ ਗਿਆ ਕਿ ਉਹਨਾਂ ਨਿਰਮਲ ਪੰਥ ਚਲਾਇਆ, ਹਨਾ ਜੀ।
ਹੂੰ ਹੂੰ
ਉਸ ਨਿਰਮਲ ਪੰਥ ਤੋਂ ਅੱਗੇ ਆ ਕੇ ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਾਜਿਆ।
ਹੂੰ
ਹੁਣ ਡਿਜੀਟਲ ਪੰਥ ਇਹਨੂੰ ਤਾਂ ਕਿਹਾ ਜਾਂਦਾ ਵੀ ਜਿਹੜਾ ਅੱਜ ਕੱਲ ਦਾ ਦੌਰ ਚੱਲਦਾ ਹੈ ਨਾ, ਅੱਜ ਕੱਲ ਮੇਰੇ ਵਰਗੇ ਨੂੰ ਕੋਈ ਖਾਲਸਾ ਪੰਥ ਦੀ ਰੋਹ ਰੀਤ ਦਾ ਨਹੀਂ ਪਤਾ, ਕੋਈ ਉਹਦਾ ਚਿਹਰਾ ਮੋਹਰਾ ਖਾਲਸਾ ਪੰਥ ਵਾਲਾ ਨਹੀਂ ਹੁੰਦਾ, ਕੋਈ ਉਹਦੀ ਜਿਹੜੀ ਰਹਿਣੀ ਸਹਿਣੀ ਉਹ ਖਾਲਸਾ ਪੰਥ ਵਾਲੀ ਨਹੀਂ ਹੁੰਦੀ, ਤੇ ਉਹ ਗੱਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਥ ਦੀ ਕਰਦਾ ਤੇ ਦੂਜਿਆਂ ਨੂੰ ਭੰਡਦਾ, ਉਹਨੂੰ ਡਿਜੀਟਲ ਪੰਥ ਕਹਿੰਦੇ ਨੇ, ਹਨਾ।
ਹੂੰ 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 ਓਕੇ।
ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜ਼ਬਰ ਜ਼ੁਲਮ ਦੇ ਖਿਲਾਫ ਲੜਾਈ ਲੜਨ ਵਾਸਤੇ ਸਾਜਿਆ, ਤੇ ਲੜਾਈ ਲੜੀ ਵੀ ਬੜੇ ਵੱਡੇ ਵੱਡੇ ਯੋਧਿਆਂ ਨੇ।
ਹੂੰ
ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਵੀ ਤਾਂ ਹੀ ਸ਼ਹੀਦ ਹੋਏ, ਲੜਾਈਆਂ ਲੜਦੇ ਹਨਾ ਪੰਥ ਦੀ ਚੜ੍ਹਦੀ ਕਲਾ ਵਾਸਤੇ। ਉਸ ਤੋਂ ਬਾਅਦ ਤੁਸੀਂ ਲਾ ਲਓ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਹੋਣਾ ਨੇ, ਬਾਬਾ ਦੀਪ ਸਿੰਘ ਜੀ ਹੋਰਾਂ ਨੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਉਸ ਤੋਂ ਬਾਅਦ ਕਿੰਨੇ ਸਿੰਘਾਂ ਨੇ ਸ਼ਹਾਦਤ ਦਾ ਜਾਮ ਕੀਤਾ। ਅਸਲੀ ਤਾਂ ਖਾਲਸਾ ਪੰਥ ਉਹ ਹੈ। ਹੁਣ ਕੀ ਬਣ ਗਿਆ, ਹੁਣ ਜਿਹੜਾ ਮਰਜ਼ੀ ਉੱਠਦਾ ਹੈ ਉਹ ਸੋਸ਼ਲ ਮੀਡੀਆ ਉੱਤੇ ਲਗਾਤਾਰ ਆਪਦਾ ਪ੍ਰਚਾਰ ਆਪਦੀ ਮੱਤ ਦਾ ਕਰਦਾ ਹੈ।
ਹੂੰ
ਉਹ ਆਪਦਾ ਮੂੰਹ ਮੱਥਾ ਨਹੀਂ ਵੇਂਦਾ, ਆਪਦਾ ਇਹ ਨਹੀਂ ਵੇਂਦਾ ਵੀ ਮੈਂ ਦੂਜੇ ਦੇ ਚਿੱਕੜ ਸੁੱਟਦਾ ਪਿਆ ਤੇ ਮੈਂ ਕੀ ਕੁਰਬਾਨੀ ਕੀਤੀ ਹੈ, ਮੈਂ ਮੇਰੇ ਪਰਿਵਾਰ ਚੋਂ ਕਿਸੇ ਨੇ ਕੀ ਕੁਰਬਾਨੀ ਕੀਤੀ ਹੈ, ਹਨਾ।
ਹੂੰ
ਉਹਨੂੰ ਕਹਿੰਦੇ ਨੇ ਡਿਜੀਟਲ ਪੰਥ। ਤੇ ਬਾਹਰੇ ਉਹਨਾਂ ਦੇ ਵਿੱਚੋਂ ਵੇਖ ਲਈ, ਉਹਨਾਂ ਦਾ ਮੂੰਹ ਮੱਥਾ ਵੀ ਸਿੱਖਾਂ ਵਾਲਾ ਨਹੀਂ ਹੈਗਾ, ਇਸ ਤਰ੍ਹਾਂ ਦੇ ਹੋਣਗੇ।
ਹੂੰ
ਤੇ ਹੋਰ ਗੱਲ ਲੈ ਲਾ ਤੂੰ, ਇੱਥੇ ਆਹ ਬੌਲੇ ਨਾ ਅੱਜ ਕੱਲ ਬਹੁਤ ਸਾਰੇ ਵਿੱਚੋਂ ਵੇਖਿਆ ਕਿ ਜਿਹੜੇ ਸਾਬਕਾ ਪੁਲਿਸ ਅਧਿਕਾਰੀ ਆ, ਉਹ ਵੀ ਅੱਜ ਕੱਲ ਆਪਣੇ ਆਪ ਨੂੰ ਪੰਥ ਦਾ ਸਰਮਾਇਆ ਸਮਝਣ ਲੱਗ ਪਏ ਆ, ਜਦ ਕਿ ਉਹਨਾਂ ਦਾ ਪਿਛੋਕੜ ਜਾਂ ਉਹਨਾਂ ਨੇ ਜਿਹੜੇ ਕੁਝ ਉਸ ਸਮੇਂ ਦੇ ਦੌਰਾਨ ਕੀਤਾ, ਜਿਹੜੇ ਸਮੇਂ ਦੌਰਾਨ ਪੁਲਿਸ ਨੂੰ ਵੇਖ ਕੇ ਮਾਵਾਂ ਜਿਹੜੇ ਆਪਦੀਆਂ ਪੁੱਤ ਲੁਕਾ ਲੈਂਦੀਆਂ ਹੁੰਦੀਆਂ ਸੀ, ਇੰਨੀ ਜ਼ਬਰ ਤੇ ਜ਼ੁਲਮ ਪੰਜਾਬ ਦੇ ਵਿੱਚ ਹੋਇਆ, ਇੰਨਾ ਅੰਨ੍ਹੇਵਾਹ ਤਸ਼ੱਦਦ ਥਾਣਿਆਂ ਦੇ ਵਿੱਚ ਹੋਇਆ, ਸਾਡੀਆਂ ਧੀਆਂ ਭੈਣਾਂ ਬੇਪਤ ਹੋਈਆਂ ਇਹਨਾਂ ਦੀ ਰਹਿਨਮਾਈ ਹੇਠ, ਤੇ ਇਹ ਅੱਜ ਆਪਣੇ ਆਪ ਨੂੰ ਵੱਡੇ ਪੰਥਕ ਬਣਾ ਕੇ ਪੇਸ਼ ਕਰਦੇ ਪਏ ਆ।
ਹੂੰ ਹੂੰ ਹੂੰ।
ਤੇ ਇਹਨਾਂ ਦੇ ਵਿੱਚੋਂ ਵੀ ਕਈਆਂ ਦਾ ਮੂੰਹ ਮੱਥਾ ਨਹੀਂ। ਕਈ ਤੂੰ ਵੇਖ ਲੈ, ਕਈਆਂ ਦੇ ਵੀਡੀਓ ਕੱਢ ਕੇ ਵੇਖ ਲਈ, ਉਹ ਐ ਹੋਣਗੇ ਮੋਨੇ ਘੋਨੇ ਤੇ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਰਨਗੇ ਸਵਾਲ, ਹਨਾ, ਤੇ ਜਾਂ ਸਿੱਖ ਪੰਥ ਨੂੰ ਚੈਲੰਜ ਕਰਨਗੇ।
ਹੂੰ
ਯਾਰ, ਮੇਰਾ ਕਹਿਣ ਦਾ ਮਤਲਬ ਇਹ ਆ ਵੀ ਮੈਂ ਤਾਂ ਇਹਨਾਂ ਨੂੰ ਡਿਜੀਟਲ ਪੰਥ ਆਹਨਾ ਵੀ ਜਦੋਂ ਤੁਹਾਡੀ ਰੌ ਰੀਤੀ ਨਹੀਂ, ਗੁਰੂ ਸਾਹਿਬ ਦਾ ਕਹਿ ਕੇ ਸਾਨੂੰ ਰਹਿਣੀ ਰਹੇ ਸੋਈ ਸਿੱਖ ਮੇਰਾ।
ਹੂੰ ਹੂੰ
ਹਾਂਜੀ, ਜਦੋਂ ਸਾਡੀ ਰੌ ਰੀਤ ਨਹੀਂ ਹੈਗੀ, ਅਸੀਂ ਕਿਸੇ ਤੇ ਸਵਾਲ ਕੀ ਖੜਾ ਕਰਾਂਗੇ?
ਹੂੰ
ਆ ਕਈ ਵੇਖੇ ਨਾ ਤੂੰ, ਜਿਹੜੇ ਕਿਸੇ ਨੇ ਅਧਿਕਾਰ ਲਹਿਰ ਚਲਾਈ, ਕਿਸੇ ਨੇ ਕੋਈ ਚਲਾਇਆ, ਕੋਈ ਜਿਸ ਤਰ੍ਹਾਂ ਦਾ ਮਰਜ਼ੀ ਸਵੇਰੇ ਨਾਈ ਕੋਲ ਬਹਿ ਕੇ ਮੂੰਹ ਸਿਰ ਜਿਹਾ ਬਣਾ ਕੇ। ਹੁਣ ਕਈ ਵੇਖਿਆ ਮੈਂ, ਉਹ ਭੱਜੇ ਆਉਂਦੇ ਜਿਹੜੇ ਲੋਕਾਂ ਨੂੰ, ਆਮ ਸਾਡੇ ਲੋਕਾਂ ਨੂੰ ਕਿਤੇ ਕਾਰ ਸੇਵਾ ਰੋਕਣ ਤੁਰ ਪਏ, ਉਹ ਆਪਦਾ ਮੂੰਹ ਮੱਥਾ ਨਹੀਂ ਵੇਂਹਦੇ ਕਿ ਸਾਡਾ ਕਿਹੋ ਜਿਹਾ ਅਸੀਂ ਮੂੰਹ ਮੱਥਾ ਆਪਦਾ ਬਣਾਇਆ, ਉਹ ਆ ਕੇ ਉੱਥੇ ਕਹਿਣਗੇ ਨਹੀਂ ਤੁਸੀਂ ਤਾਂ ਪੰਥ ਦਾ ਨੁਕਸਾਨ ਕਰਤਾ ਜੀ, ਫਲਾਣੇ ਨੇ ਪੰਥ ਦਾ ਇੰਨਾ ਨੁਕਸਾਨ ਕਰਤਾ ਜੀ।
ਹੂੰ ਹੂੰ ਹੂੰ
ਉਹ ਇਹ ਡਿਜੀਟਲ ਪੰਥ। ਤੇ ਇਹ ਪਹਿਲਾਂ ਜਿਵੇਂ ਚਿੱਟੇ ਪੰਥਕ ਹੁੰਦੇ ਸੀ, ਏਜੰਸੀਆਂ ਨੇ ਹਿਸਾਬ ਲਾ ਲਿਆ ਕਿ ਚਿੱਟੇ ਪੰਥਕਾਂ ਕੋਲ ਹੁਣ ਉਹ ਗੱਲ ਨਹੀਂ ਬਣਦੀ ਵੀ ਬਥੇਰਾ ਚਿਰ ਚਾਰਾ ਲਾ ਕੇ ਵੇਖ ਲਿਆ ਹਨਾ, ਹੁਣ ਉਹਨਾਂ ਨੇ ਇਹ ਪੰਥ ਤਿਆਰ ਕਰਤਾ।
ਠੀਕ। ਹੂੰ
ਉਹ ਸਾਡੇ ਵਰਗੇ ਸੁਣੀ ਜਾਂਦੇ ਆ, ਗਾਂਹ ਦੀਆਂ ਕਮੈਂਟ ਕਰੀ ਜਾਂਦੇ ਆ, ਸ਼ੇਅਰ ਕਰੀ ਜਾਂਦੇ ਆ, ਪਰ ਉਹਦਾ ਲੌਜਿਕ ਕਿੱਥੇ ਗੱਲ ਜਾ ਕੇ ਰੁਕਦੀ ਹੈ, ਉਹ ਕਿੰਨੀ ਵੱਡੀ ਢਾਲ ਆ ਰਿਹਾ ਸਾਨੂੰ, ਉਹ ਕੋਈ ਨਹੀਂ ਸਮਝਦਾ।
ਹੂੰ
ਇਹ ਹੈ ਡਿਜੀਟਲ ਪੰਥ।
ਓਕੇ।
ਹਾਂ।